ਜਿਹੜੇ ਬੰਦੇ ਸਾਫ਼ ਦਿਲ ਅਤੇ ਇਮਾਨਦਾਰ ਹੁੰਦੇ ਨੇ ਨਾ, ਉਹਨਾਂ ਵਿੱਚ ਇਹ ਤਿੰਨ ਗੱਲਾਂ ਜ਼ਰੂਰ ਹੁੰਦੀਆਂ ਨੇ, ਜਦੋਂ ਮਰਜ਼ੀ ਨੋਟ ਕਰਕੇ ਦੇਖ ਲਿਓ। ਨੰਬਰ 1, ਇਹਨਾਂ ਬੰਦਿਆਂ ਨੂੰ ਨਾ ਗੁੱਸਾ ਬਹੁਤ ਛੇਤੀ ਆ ਜਾਂਦਾ ਹੁੰਦਾ ਹੈ। ਉਹ ਜਿਹੜਾ ਵੀ ਕੰਮ ਕਰਦੇ ਨੇ, ਉਹਨਾਂ ਨੂੰ ਇਹ ਹੁੰਦਾ ਵੀ ਬਿਲਕੁਲ ਪਰਫੈਕਟ ਹੋਵੇ, ਸਹੀ ਹੋਵੇ। ਜਦੋਂ ਕੰਮ ਸਹੀ ਨਹੀਂ ਹੁੰਦਾ, ਉਹਨਾਂ ਨੂੰ ਗੁੱਸਾ ਆ ਜਾਂਦਾ ਹੈ। ਪਰ ਜਿਹੜੇ ਚੁੱਪ ਹੁੰਦੇ ਨੇ, ਉਹ ਦਿਲ ਦੇ ਤਲਵਾਰ ਹੁੰਦੇ ਨੇ ਤੇ ਮੂੰਹ ਦੇ ਮਿੱਠੇ ਹੁੰਦੇ ਨੇ। ਨੰਬਰ 2, ਸਾਫ਼ ਦਿਲ ਵਾਲੇ ਬੰਦੇ ਨਾ ਸੱਚ ਬੋਲਦੇ ਆ। ਕਈ ਵਾਰੀ ਤਾਂ ਇੰਨਾ ਕੁ ਸੱਚ ਬੋਲ ਦਿੰਦੇ ਆ ਨਾ, ਸਾਹਮਣੇ ਵਾਲੇ ਨੂੰ ਸੁਣਨਾ ਔਖਾ ਹੋ ਜਾਂਦਾ ਹੈ, ਉਹ ਸੁਣ ਵੀ ਨਹੀਂ ਸਕਦੇ, ਉਹਨਾਂ ਤੋਂ ਬਰਦਾਸ਼ਤ ਵੀ ਨਹੀਂ ਹੁੰਦਾ। ਨੰਬਰ 3, ਜਿਹੜੇ ਇਮਾਨਦਾਰ ਔਰ ਸਾਫ਼ ਦਿਲ ਦੇ ਬੰਦੇ ਹੁੰਦੇ ਨੇ ਨਾ, ਉਹ ਸ਼ੋਅ ਆਫ ਨਹੀਂ ਕਰਦੇ, ਉਹ ਦਿਖਾਵਾ ਨਹੀਂ ਕਰਦੇ। ਇਸ ਕਰਕੇ ਉਹਨਾਂ ਦੇ ਦੋਸਤ ਘੱਟ ਹੁੰਦੇ ਨੇ, ਜਿਹੜਾ ਕਿ ਉਹਨਾਂ ਨੂੰ ਪਸੰਦ ਨਹੀਂ ਆਉਂਦਾ। ਇਹੀ ਤਿੰਨ ਨਿਸ਼ਾਨੀਆਂ ਹੁੰਦੀਆਂ ਨੇ ਸਾਫ਼ ਦਿਲ ਤੇ ਇਮਾਨਦਾਰ ਬੰਦੇ ਦੀਆਂ। ਤੁਸੀਂ ਵੀ ਅੱਗੋਂ ਤੋਂ ਨੋਟ ਜ਼ਰੂਰ ਕਰਨਾ ਪਲੀਜ਼। ਜਿਹੜੇ ਬੰਦੇ ਸਾਫ਼ ਦਿਲ ਅਤੇ ਇਮਾਨਦਾਰ ਹੁੰਦੇ ਨੇ ਨਾ, ਉਹਨਾਂ ਵਿੱਚ ਇਹ ਤਿੰਨ ਗੱਲਾਂ ਜ਼ਰੂਰ ਹੁੰਦੀਆਂ ਨੇ, ਜਦੋਂ ਮਰਜ਼ੀ ਨੋਟ ਕਰਕੇ ਦੇਖ ਲਿਓ। ਨੰਬਰ 1, ਇਹਨਾਂ ਬੰਦਿਆਂ ਨੂੰ ਨਾ ਗੁੱਸਾ ਬਹੁਤ ਛੇਤੀ ਆ ਜਾਂਦਾ ਹੁੰਦਾ ਹੈ। ਉਹ ਜਿਹੜਾ ਵੀ ਕੰਮ ਕਰਦੇ ਨੇ, ਉਹਨਾਂ ਨੂੰ ਇਹ ਹੁੰਦਾ ਵੀ ਬਿਲਕੁਲ ਪਰਫੈਕਟ ਹੋਵੇ, ਸਹੀ ਹੋਵੇ। ਜਦੋਂ ਕੰਮ ਸਹੀ ਨਹੀਂ ਹੁੰਦਾ, ਉਹਨਾਂ ਨੂੰ ਗੁੱਸਾ ਆ ਜਾਂਦਾ ਹੈ। ਪਰ ਜਿਹੜੇ ਚੁੱਪ ਹੁੰਦੇ ਨੇ, ਉਹ ਦਿਲ ਦੇ ਤਲਵਾਰ ਹੁੰਦੇ ਨੇ ਤੇ ਮੂੰਹ ਦੇ ਮਿੱਠੇ ਹੁੰਦੇ ਨੇ। ਨੰਬਰ 2, ਸਾਫ਼ ਦਿਲ ਵਾਲੇ ਬੰਦੇ ਨਾ ਸੱਚ ਬੋਲਦੇ ਆ। ਕਈ ਵਾਰੀ ਤਾਂ ਇੰਨਾ ਕੁ ਸੱਚ ਬੋਲ ਦਿੰਦੇ ਆ ਨਾ, ਸਾਹਮਣੇ ਵਾਲੇ ਨੂੰ ਸੁਣਨਾ ਔਖਾ ਹੋ ਜਾਂਦਾ ਹੈ, ਉਹ ਸੁਣ ਵੀ ਨਹੀਂ ਸਕਦੇ, ਉਹਨਾਂ ਤੋਂ ਬਰਦਾਸ਼ਤ ਵੀ ਨਹੀਂ ਹੁੰਦਾ। ਨੰਬਰ 3, ਜਿਹੜੇ ਇਮਾਨਦਾਰ ਔਰ ਸਾਫ਼ ਦਿਲ ਦੇ ਬੰਦੇ ਹੁੰਦੇ ਨੇ ਨਾ, ਉਹ ਸ਼ੋਅ ਆਫ ਨਹੀਂ ਕਰਦੇ, ਉਹ ਦਿਖਾਵਾ ਨਹੀਂ ਕਰਦੇ। ਇਸ ਕਰਕੇ ਉਹਨਾਂ ਦੇ ਦੋਸਤ ਘੱਟ ਹੁੰਦੇ ਨੇ, ਜਿਹੜਾ ਕਿ ਉਹਨਾਂ ਨੂੰ ਪਸੰਦ ਨਹੀਂ ਆਉਂਦਾ। ਇਹੀ ਤਿੰਨ ਨਿਸ਼ਾਨੀਆਂ ਹੁੰਦੀਆਂ ਨੇ ਸਾਫ਼ ਦਿਲ ਤੇ ਇਮਾਨਦਾਰ ਬੰਦੇ ਦੀਆਂ। ਤੁਸੀਂ ਵੀ ਅੱਗੋਂ ਤੋਂ ਨੋਟ ਜ਼ਰੂਰ ਕਰਨਾ ਪਲੀਜ਼।